PB Today channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹੇ ਅੰਦਰ ਮੋਟਰਾਂ ਦੀਆਂ ਤਾਰਾਂ ਕੱਟਣ ਵਾਲਾ ਗਰੋਹ ਇਸ ਕਦਰ ਸਰਗਰਮ ਹੋ ਚੁੱਕਾ ਹੈ ਕਿ ਕਿਸਾਨਾਂ ਦੀ ਨੀਂਦ ਹਰਾਮ ਹੋਈ ਪਈ ਹੈ, ਜੋ ਆਪਣੀਆਂ ਮੋਟਰਾਂ ਦੀਆਂ ਤਾਰਾਂ ਚਾਰ-ਚਾਰ ਵਾਰੀ ਨਵੀਆਂ ਪਵਾ ਚੁੱਕੇ ਹਨ, ਪਰੰਤੂ ਫਿਰ ਵੀ ਚੋਰ ਆਏ ਦਿਨ ਮੋਟਰਾਂ ਤੋਂ ਤਾਰਾਂ ਕੱਟ ਕੇ ਲੈ ਜਾਂਦੇ ਹਨ, ਜਿਸ ਕਰਕੇ ਕਿਸਾਨ ਦਿਨ ਰਾਤ ਆਪਣੀਆਂ ਮੋਟਰਾਂ ਤੇ ਚੱਕਰ ਮਾਰ ਕੇ ਰਾਖੀ ਕਰਨ ਲਈ ਮਜਬੂਰ ਹੋਏ ਪਏ ਹਨ। ਇਸੇ ਤਰ੍ਹਾਂ ਦੀ ਘਟਨਾ ਪਿੰਡ ਗੁਣਾਚੌਰ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਦੋ ਕਿਸਾਨ ਭਰਾ ਜੱਗਾ ਤੇ ਮੰਨਾ, ਜੋ ਅੱਜ ਸਵੇਰੇ ਆਪਣੀ ਮੋਟਰ ਤੇ ਗਏ ਸਨ ਕਿ ਇੱਕ ਨੌਜਵਾਨ ਜਿਸ ਦੇ ਕੋਲ ਇੱਕ ਝੋਲਾ ਤੇ ਇੱਕ ਕੁੱਕੜ ਸਨ, ਜਿਸ ਨੂੰ ਸ਼ੱਕ ਦੇ ਆਧਾਰ ਤੇ ਪੁੱਛਗਿੱਛ ਕਰਨ ਲਈ ਕੋਸ਼ਿਸ਼ ਕੀਤੀ ਗਈ ਤਾਂ ਉਹ ਖੇਤੋ ਖੇਤੀ ਭੱਜ ਪਿਆ ਤੇ ਜਦੋਂ ਉਸ ਨੂੰ ਮਗਰ ਭੱਜ ਕੇ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਗੁੱਜਰਾਂ ਦੇ ਡੇਰੇ ਨਜ਼ਦੀਕ ਕੁੱਕੜ ਤੇ ਝੋਲਾ ਛੱਡ ਕੇ ਕੰਧ ਟੱਪ ਕੇ ਗੁੱਜਰਾਂ ਦੇ ਡੇਰੇ ਚੋਂ ਹੁੰਦਾ ਹੋਇਆ ਫਰਾਰ ਹੋ ਗਿਆ, ਜਿਸ ਦੀ ਉਹਨਾਂ ਵੱਲੋਂ ਪਹਿਚਾਣ ਵੀ ਕਰ ਲਈ ਗਈ ਹੈ। ਜਦੋਂ ਨੌਜਵਾਨ ਵੱਲੋਂ ਸੁੱਟਿਆ ਗਿਆ ਝੋਲਾ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਚੋਰੀ ਕੀਤੀਆਂ ਗਈਆਂ ਤਾਂਬੇ ਦੀਆਂ ਤਾਰਾਂ ਬਰਾਮਦ ਹੋਈਆਂ। ਇਸ ਮੌਕੇ ਗਹਿਲ ਮਜਾਰੀ ਤੋਂ ਨੰਬਰਦਾਰ ਚਰਨਜੀਤ ਸਿੰਘ ਝੱਜ ਸਮੇਤ ਦਰਜਨਾਂ ਕਿਸਾਨ ਇਕੱਠੇ ਹੋ ਗਏ, ਜਿਨ੍ਹਾਂ ਕਥਿਤ ਚੋਰ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ ਤਾਂ ਜੋ ਉਹਨਾਂ ਦੀਆਂ ਮੋਟਰਾਂ ਸੁਰੱਖਿਅਤ ਰਹਿ ਸਕਣ। ਆਓ ਕਿਸਾਨਾਂ ਅਤੇ ਪੁਲਿਸ ਅਧਿਕਾਰੀ ਕੋਲੋਂ ਜਾਣਦੇ ਹਾਂ ਕਿ ਕੀ ਹੈ ਪੂਰਾ ਮਾਮਲਾ।
ਤਾਰ ਕਿਹੜੀ ਹੋਈ ਆ?
ਇਹ ਦੂਜੀਆਂ ਮੋਟੀਆਂ। ਉਹ ਅੱਛਾ, ਪਹਿਲੀਆਂ ਤਾਰਾਂ
ਪਹਿਲੀਆਂ।
ਗ੍ਰਿਪਾਂ ਤੋਂ ਸਟਾਰਟ।
ਭੈਣ ਚੋਦ ਜਾਂ ਘੰਟੇ ਕੁ ਦੇ ਆ, ਮੁੜ ਕੇ ਦੇ ਜਾਏਗਾ। 8 ਵਜੇ ਹੀ। ਉਹ ਜਿੱਦਾਂ ਹਨੇਰੀ ਆਈ ਆ ਰਾਤ ਨੂੰ।
ਤੁਹਾਨੂੰ ਬੰਦਾ ਲਿਖਾਉਂਦੇ ਆ, ਬੰਦੇ ਨੂੰ ਘਰ ਜਾ ਕੇ ਆਓ ਪਹਿਲਾਂ। ਚਲੋ, ਜਾਓ, ਜਾਓ।
ਮੇਰੀ ਗੱਲ ਸੁਣੋ, ਤੁਸੀਂ ਦੋ ਬੰਦੇ ਆਏ, ਕਿੰਨੀ ਕਿੰਨੀ ਤਨਖਾਹ ਲੈਂਦੇ ਤੁਸੀਂ? ਤੁਸੀਂ ਕਿਉਂ ਨਹੀਂ ਬੰਦਾ ਫੜਦੇ ਤੁਸੀਂ? 50,000 ਦੀਆਂ ਸਾਡੀਆਂ ਤਾਰਾਂ। ਤੁਸੀਂ ਦੱਸੋ, ਤੁਸੀਂ ਕਾਹਦੇ ਪੈਸੇ ਦੱਸੋ, 2 ਘੰਟੇ ਹੋ ਗਏ ਇੱਥੇ ਖੜੇ।
ਜਿਹੜਾ ਬੰਦਾ ਚੋਰ ਹੁੰਦਾ, ਉਹ ਪਹਿਲਾਂ ਛੱਡ ਦਿੰਦੀ ਪੁਲਿਸ ਜੀ। ਉਹ ਕਹਿੰਦੇ ਵੀ ਅਸੀਂ ਕਾਹਨੂੰ ਰੋਟੀਆਂ ਖਿਲਾਈਏ ਇਹਨੂੰ।
ਇਹ ਜ਼ਮਾਨਤੀ ਤੇ ਦੁਬਾਰਾ ਕਾਰਵਾਈ ਹੋਵੇ।
ਇਹ ਇੱਕ ਮਿੰਟ, ਇਹ 10 ਦਿਨਾਂ ਦਾ ਕੰਮ ਆ। ਜੇ ਬੰਦ ਕਰਨਾ ਹੋਵੇ, ਜੇ ਬੰਦ ਕਰਨ ਤੇ ਆ ਜਾਣ, ਪੁਲਿਸ ਚੈੱਕ ਕਰੇ ਕੁਆੜੀਆਂ ਨੂੰ, ਕੁਆੜੀਆਂ ਦੇ ਸਮਾਨ ਫੜ ਹੁੰਦਾ, ਕੁਆੜੀਏ ਦੱਸਣ ਕਿੱਥੋਂ ਲਿਆ, ਕੁਆੜੀਆਂ ਸਮਾਨ ਲੈਣਾ, ਜਿੱਥੋਂ ਸਮਾਨ ਲੈਂਦੇ ਆ ਉਹਦਾ ਆਧਾਰ ਕਾਰਡ ਲਿਖਣ। ਜੇ ਵੇਲੇ ਉਹ ਤੋਂ ਸਮਾਨ ਫੜ ਹੋਊਗਾ, ਉਹ ਦੱਸੇ ਵੀ ਮੈਂ ਫਲਾਨਾ ਬੰਦਾ ਮੈਨੂੰ ਦੇ ਕੇ ਗਿਆ, ਆਹ ਆਧਾਰ ਕਾਰਡ ਆ ਉਹਦਾ। ਇਹਦਾ 10 ਦਿਨਾਂ 'ਚ ਕੰਮ ਬੰਦ ਹੋ ਜਾਊਗਾ। ਬੰਦ ਕਰਨਾ ਨਹੀਂ ਚਾਹੁੰਦੇ।
ਠੀਕ ਹੈ ਜੀ।
ਸਾਡਾ ਕੀ ਕਸੂਰ ਆ ਭੈਣ ਚੋ? 6-6 ਹਜ਼ਾਰ ਰੁਪਏ ਦੀ ਤਾਰ ਆ ਕੱਲੀ ਕੱਲੀ ਪੈਂਦੀ, ਪੰਜ ਪੰਜ ਵਾਰਾਂ ਤਾਰਾਂ ਖੋਲ ਹੋ ਗਈਆਂ। ਕਿਹੜਾ ਬੰਦਾ ਇੱਥੇ ਦੱਸੋ ਕਿਹਦੀ ਨੀ ਤਾਰ ਖੁੱਲੀ?
ਸਾਰਿਆਂ ਬੰਦਿਆਂ ਦੀਆਂ ਤਾਰਾਂ ਖੁੱਲ ਚੁੱਕੀਆਂ, ਅੱਜ ਇੱਕ ਬੰਦਾ ਫੜ ਹੋਇਆ।
ਸੀਗੇ ਜੀ। ਤੇ ਤਾਰਾਂ ਚੋਰੀ ਜਿਹੜੀਆਂ ਕੀਤੀਆਂ ਸੀ, ਉਹ ਤਾਰਾਂ ਮੌਕੇ ਤੋਂ ਅਸੀਂ ਬਰਾਮਦ ਕਰ ਲਈਆਂ ਤੇ ਜਿਹਦਾ ਗੁਰਪ੍ਰੀਤ ਦਾ ਨਾਂ ਲਿਖਾਇਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਜੀ। Thank you.
ਤੇ ਜਿਹੜਾ ਮੂਹਰੇ ਤੇਲ ਪਵਾਉਂਦਾ, ਉਹ ਵੀ ਡਿੱਕਿਆ ਜਾਂਦਾ ਤੇ ਉਹ ਤੇਲ ਜਾਣੀ ਸਾਡਾ ਸੀਜ਼ਨ ਦੇ ਵਿੱਚ 4 ਵਜੇ ਤਾਂ ਜ਼ਰੂਰ ਨਿਕਲਦਾ ਤੇ ਉਹ ਤੇ ਪੁਲਿਸ ਫਿਰੋਜ਼ਪੁਰ ਦੇ ਗੇਟ ਦੇ ਮੋਢੇ ਆ ਟਰਾਂਸਫਾਰਮ ਐਨ ਪੱਕੀ ਸੜਕ ਦੇ ਉੱਤੇ, ਪੱਕੀ ਸੜਕ ਤੇ।
ਫਿਰੋਜ਼ਪੁਰ ਦੇ ਗੇਟ ਤੋਂ ਵੀ ਦੱਸ ਦਿਓ।
ਜੀ।
ਤੇ ਉਹ ਜਿੰਨੀ ਵਾਰ ਵੀ ਤੇਲ ਨਿਕਲਦਾ, ਪੁਲਿਸ ਨੂੰ ਰਿਪੋਰਟ ਵੀ ਕਰੀਦੀ ਆ, ਕਈ ਸਾਰਾ ਕੁਝ ਮਹਿਕਮੇ ਨੂੰ ਵੀ ਦੱਸੀਦਾ, ਪੈਸੇ ਕੋਲੋਂ ਵੀ ਲਾਈਦੇ ਆ। ਹੁਣ ਕੋਲੋਂ ਪੈਸੇ ਲਾ ਕੇ ਅਸੀਂ ਆਪਣੀ ਕਣਕ ਨੂੰ ਪਾਣੀ ਲਾਇਆ ਸੀਗਾ, ਇੱਕ ਸਾਲ ਤੱਕ ਕਣਕ ਵੀ ਮੇਰੀ ਰੌਣੀ ਵੀ ਰਹਿ ਗਈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇੱਧਰ ਦੇ ਚੋਰ ਜਿਹੜੇ ਆ, ਉਹਨਾਂ ਨੂੰ ਪੂਰਾ ਕਰੜਾ ਕੱਸਿਆ ਜਾਵੇ।
ਨੱਥ ਪਾਈ ਜਾਵੇ
ਜੀ।
ਪ੍ਰਸ਼ਾਸਨ ਤੋਂ ਇਹ ਆ ਮੈਂ ਮੰਗ ਕਰਦੇ ਆ ਵੀ ਜਿੱਦਾਂ ਹੁਣ ਆਮ ਬੰਦੇ ਦੇ ਮੂੰਹ ਤੋਂ ਇਹ ਨਿਕਲਦਾ ਵੀ ਜਿੰਨੇ ਕੁਆੜੀਏ ਬੈਠੇ ਆ, ਉਹ ਪੁਲਿਸ ਨੂੰ ਮਹੀਨਾ ਭਰ ਰਹੀ ਆ। ਆ ਜਿੰਨੇ ਬੰਦਿਆਂ ਦੇ ਮੂੰਹ ਹਰੇਕ ਬਾਹਰ ਕੱਢਦੇ ਵੀ ਜੇ ਮਹੀਨੇ ਭਰਦੇ ਤਾਂ ਸਾਡੇ ਚੋਰ ਕਦ ਫੜ ਹੋਊਗੇ?
ਜੀ।
ਤੇ ਫੜਾਉਣੇ ਕਿਹਨੂੰ ਆ?
ਜੇ ਚੋਰ ਫੜਾ ਵੀ ਦਿੰਨੇ ਆ ਤੇ ਜਿੰਨੀਆਂ ਤਰੀਕਾਂ ਉਹ ਚੋਰ ਦੀਆਂ ਪੈਂਦੀਆਂ, ਉਨੀਆਂ ਨਾਲ ਜੱਟ ਦੀਆਂ ਪੈਂਦੀਆਂ। ਮੈਂ ਇੱਕ ਵਾਰੀ ਆਪਣਾ ਚੋਰ ਫੜਾਇਆ ਤੇ ਨਾਲ ਤਰੀਕਾਂ ਮੇਰੀਆਂ ਉੱਥੇ ਪਹੁੰਚੀਆਂ। ਮੈਂ ਹੱਥ ਜੋੜ ਕੇ ਉੱਥੋਂ ਛੁੱਟਾ ਵੀ ਮੇਰੀ ਜਾਨ ਛਡਾਉਂਦਾ, ਮੈਂ ਮੁੜ ਕੇ ਚੋਰ ਨਾ ਕਰੀ ਦਿਖਾਊਂ।
ਜੀ।
ਆਹ ਸਾਡੇ ਮੁਲਕ ਦਾ ਕਾਨੂੰਨ ਆ। ਆਹ ਸਾਰੇ ਬੰਦੇ ਚੋਰ ਫੜਾਉਣ ਵਾਲੇ ਖੜੇ, ਜੇ ਸਾਨੂੰ ਸਾਰਿਆਂ ਨਾਲ ਇੰਨੀਆਂ ਤਰੀਕਾਂ ਪੈ ਗਈਆਂ, ਅਸੀਂ ਚੋਰ ਫੜਾਉਣ ਆ ਜਾਵਾਂਗੇ ਮੁੜ ਕੇ?
ਧੰਨਵਾਦ। ਨਹੀਂ ਜੀ।
ਚੋਰ ਕੋਈ ਫੜਾਉਣ ਨਹੀਂ ਆਉਂਦਾ ਡਰਦਾ ਵੀ ਮੁੜ ਕੇ ਸਾਡੀਆਂ ਵੀ ਤਰੀਕਾਂ ਉਨੀਆਂ ਹੀ ਪੈਣੀਆਂ।
ਕੰਮ ਵੀ ਆ
ਸਮਾਨ ਫੜਿਆ ਗਿਆ ਚੋਰ ਦੇ ਕੋਲੋਂ, ਆਹ ਸਮਾਨ ਫੜਿਆ ਗਿਆ, ਬਰਾਮਦ ਹੋ ਗਿਆ, ਫਿਰ ਚੋਰ ਦੀ ਜ਼ਿੰਮੇਵਾਰੀ ਰਹਿ ਗਈ ਜਾਂ ਕਿਸਾਨਾਂ ਦੀ ਨਾਲ ਵੀ ਜ਼ਿੰਮੇਵਾਰੀ ਰਹਿ ਗਈ ਵੀ ਤੁਸੀਂ ਵੀ ਤਰੀਕਾਂ ਜਾ ਕੇ ਪਹੁੰਚੋ।
ਜੇ ਫਿਰ ਥਾਣੇ ਦੇ ਵਿੱਚ ਚੋਰ ਫੜ ਹੁੰਦਾ, ਉਹ ਥਾਣੇ 'ਚ ਬੰਦਿਆਂ ਨੂੰ ਹੱਦਣਾ ਚਾਹੀਦਾ।
ਇਹ ਕਾਨੂੰਨ ਬਾਰੇ ਬਾਲਾ ਮੈਨੂੰ ਪਤਾ ਨਹੀਂ ਵੀ ਕਾਨੂੰਨ ਬਾਰੇ ਮੈਨੂੰ ਨਹੀਂ ਪਤਾ ਵੀ ਕਾਨੂੰਨ ਬਣਦੇ ਇਦਾਂ ਜਾਂ ਕਿੱਦਾਂ ਬਣਦੇ ਆ,
ਇਹ ਨਹੀਂ ਵੀ ਨਵੇਂ ਸ਼ਹਿਰ ਜਲੰਧਰ ਭੇਜਣਾ, ਇਹ ਨਵੇਂ ਸ਼ਹਿਰ ਜਲੰਧਰ ਥੋੜ੍ਹਾ, ਉੱਥੇ 400 ਬੰਦਾ ਜਾਵਾਂਗੇ।
ਪਰ ਇਹ ਆ ਵੀ।
ਬਹੁਤ ਹੁੰਦਾ ਜ਼ਿਮੀਂਦਾਰਾਂ ਦਾ ਤੇ ਉਹ ਤਾਰ ਅੱਜ ਪਾ ਕੇ ਜਾਂਦਾ, ਦੂਏ ਦਿਨ ਵੱਢ ਲੈਂਦੇ ਆ। ਪੈਸੇ ਬੜੇ ਲੱਗਦੇ ਆ, 2-2 ਤੋਂ 4-4 ਘੰਟੇ ਜਿਹੜੀ ਆ ਲਾਈਟ ਬੰਦ ਰਹਿ ਜਾਂਦੀ ਆ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਜਿਹੜਾ ਗਰੋਹ ਆ, ਜਿਹੜਾ ਹੁਣ ਇੱਕ ਮੁੰਡਾ ਫੜ ਹੋਇਆ, ਉਹਦੇ ਨਾਲ ਜਿਹੜੇ ਬਾਕੀ ਦੇ ਮੁੰਡੇ ਉਹ ਵੀ ਫੜੇ ਜਾਣ ਤੇ ਜਿਹੜੇ ਕੁਆੜੀਏ ਤਾਰਾਂ ਖਰੀਦਦੇ ਆ ਉਹ ਵੀ ਫੜੇ ਜਾਣ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਸਾਈਕਲਾਂ ਤੇ ਕੁਆੜੀਏ ਆਉਂਦੇ ਆ, ਉਹਨਾਂ ਦਾ ਸਾਈਕਲ ਖੋਹ ਕੇ ਆਪਣੇ ਕੋਲ ਰੱਖ ਲਓ ਤੇ ਉਹਨੂੰ ਦੱਸ ਦਿਓ ਵੀ ਬੰਦਾ ਬਣ ਜਾ, ਨੱਠ ਜਾ, ਤੈਨੂੰ ਅਸੀਂ ਸਾਈਕਲ ਨਹੀਂ ਦੇਣਾ।